ਉਹ ਪੰਜਾਬ ਦੇ ਲੋਕੋ, ਆਹ ਨੌਂ ਕਰੋੜ ਲੀਟਰ ਜ਼ਹਿਰ ਉਹ ਤੁਹਾਡੇ ਘਰਾਂ 'ਚ ਵਾੜਤਾ, ਉਹ ਚਾਲੀ ਸਾਲ ਹੋ ਗਏ, ਚਾਲੀ ਸਾਲ।
ਪਾਣੀ ਦਾ ਡਿਸਚਾਰਜ ਹੈ ਜਿਹੜਾ ਪਹਿਲੇ ਨਾਲੋਂ ਕਾਫੀ ਪੱਧਰ ਦਾ ਜਿਹੜਾ ਵਧਾ ਦਿੱਤਾ ਗਿਆ, ਡਿਸਚਾਰਜ ਕਾਫੀ ਵਧਾ ਦਿੱਤਾ ਗਿਆ, ਜਿਹਦੇ ਨਾਲ ਸਰਕਾਰ ਦੀ ਜਿਹੜੀ ਮਨਸ਼ਾ ਆ ਉਹ ਕਿਤੇ ਨਾ ਕਿਤੇ ਸਾਫ਼ ਹੋ ਜਾਂਦੀ ਹੈ ਕਿ ਉਸ ਦਿਨ ਜਿਹੜਾ ਇੱਕ ਪ੍ਰੋਪੋਗੈਂਡਾ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਹੈ।
ਬਈ ਜਵਾਕ ਜੰਮਿਆ ਸਾਡੇ, ਜਵਾਕ ਨਵ ਜੰਮਿਆ ਜਵਾਕ ਇੱਕ, ਉਹ ਜਵਾਕ ਨੂੰ ਜੰਮਦੇ ਨੂੰ ਕੈਂਸਰ ਆ, ਮੂੰਹ ਦਾ ਕੈਂਸਰ।
ਆ ਰਿਹਾ ਬਿਲਕੁਲ ਰੰਗੀਨ ਜਿਹੜਾ ਪਾਣੀ ਆ, ਕਾਫੀ ਗੰਦਲਾ ਜਿਹੜਾ ਬਰਾਊਨਿਸ਼ ਪਾਣੀ ਇੱਥੇ ਆ ਰਿਹਾ।
ਉਹ ਬਚੋਗੇ ਕਿਵੇਂ ਆ ਜ਼ਹਿਰਾਂ ਪੀ ਕੇ? ਨੌਂ ਕਰੋੜ ਲੀਟਰ ਜ਼ਹਿਰ ਹੋਇਆ ਲਗਾਤਾਰ ਚਾਲੀ ਸਾਲ ਤੋਂ ਪੈ ਰਹੀ ਆ। ਉਹ ਸਾਰਾ ਦੱਖਣੀ ਮਾਲਵਾ ਲੈ ਕੇ ਤੇ ਉਹ ਰਾਜਸਥਾਨ, ਗੰਗਾਨਗਰ, ਬੀਕਾਨੇਰ ਤੱਕ ਦੇ ਲੋਕ ਮਾਰਤੇ ਓਏ।
ਕਿ ਅਸੀਂ ਇੱਕ ਸਟੋਰੀ ਐਸਟੀਪੀ ਪਲਾਂਟ ਦੇ ਅੰਦਰ ਜਾ ਕੇ ਵੀ ਕੀਤੀ ਸੀਗੀ, ਅੰਦਰੋਂ ਪਾਣੀ ਪ੍ਰਸ਼ਾਸਨ ਵੱਲੋਂ ਜਿਹੜਾ ਸਾਨੂੰ ਪੂਰਾ ਸਾਫ਼ ਦਿਖਾਇਆ ਗਿਆ, ਲੇਕਿਨ ਅੱਜ ਦੀਆਂ ਤਸਵੀਰਾਂ ਇਹ ਬਿਲਕੁਲ ਸਾਫ਼ ਕਰ ਦਿੰਦੀਆਂ ਨੇ ਕਿ ਉਸ ਦਿਨ ਜਿਹੜੀ ਤਸਵੀਰ ਪ੍ਰਸ਼ਾਸਨ ਵੱਲੋਂ ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ ਹੈ, ਕਿਤੇ ਨਾ ਕਿਤੇ ਇੱਕ ਮੁਖੌਟਾ ਜਿਹੜਾ ਆ ਉਹ ਲਾਇਆ ਗਿਆ ਸੀਗਾ। ਸਤਿ ਸ਼੍ਰੀ ਅਕਾਲ ਜੀ, ਪ੍ਰਾਈਮ ਸਵੇਰਾ ਨਾਲ ਜੁੜ ਚੁੱਕੇ ਹੋ ਤੇ ਮੈਂ ਹਾਂ ਅਨੂਪ ਬੈਂਸ। ਇਸ ਵਕਤ ਲੁਧਿਆਣਾ ਦੇ ਤਾਜਪੁਰ ਰੋਡ ਤੇ ਮੌਜੂਦ ਹੈ, ਜਿੱਥੇ ਥੋੜੇ ਦਿਨ ਪਹਿਲਾਂ Lakha Sidhana ਆ ਕੇ ਲਾਈਵ ਹੋਏ ਸੀਗੇ। ਇਹ ਪੁਆਇੰਟ ਤੁਹਾਨੂੰ ਇੱਕ ਦਿਖਾਇਆ ਗਿਆ ਸੀਗਾ ਜਿੱਥੇ ਐਸਟੀਪੀ ਜਿਹੜਾ ਦੋ ਸੌ ਪੱਚੀ ਐਮਐਲਡੀ ਦਾ ਐਸਟੀਪੀ ਪਲਾਂਟ ਲੱਗਿਆ ਹੋਇਆ ਤਾਜਪੁਰ ਰੋਡ ਦਾ, ਉਹਦਾ ਡਿਸਚਾਰਜ ਜਿਹੜਾ ਆ ਕੇ ਬੁੱਢੇ ਨਾਲੇ ਦੇ ਵਿੱਚ ਗਿਰਦਾ ਹੈ। ਤਿੰਨ ਦਸੰਬਰ ਦੇ ਕਾਲ ਬੰਦ ਦੀ ਕਾਲ ਨੂੰ ਲੈ ਕੇ ਜਿਹੜਾ ਡਿਸਚਾਰਜ ਹੈ ਇਹ ਕਾਫੀ ਘਟਾ ਦਿੱਤਾ ਗਿਆ ਸੀਗਾ। ਸਕਰੀਨ ਤੇ ਇਸ ਵਕਤ ਤੁਸੀਂ ਦੋਨੋਂ ਪਾਸੇ ਫੁਟੇਜ ਦੇਖ ਸਕਦੇ ਹੋ। ਖੱਬੇ ਹੱਥ ਦੀ ਜਿਹੜੀ ਫੁਟੇਜ ਹੈ ਉਹ ਉਸ ਦਿਨ ਦੀ ਹੈ ਜਿਹੜਾ ਤਿੰਨ ਦਸੰਬਰ ਦੇ ਕਾਲ ਤੋਂ ਪਹਿਲਾਂ ਇਹਦਾ ਡਿਸਚਾਰਜ ਜਿਹੜਾ ਘਟਾਇਆ ਗਿਆ ਸੀਗਾ, ਤੇ ਜਿਹੜੀ ਸੱਜੇ ਹੱਥ ਫੁਟੇਜ ਤੁਸੀਂ ਦੇਖ ਰਹੇ ਹੋ ਉਹ ਅੱਜ ਦੀ ਫੁਟੇਜ ਹੈ। ਔਰ ਅੱਜ ਤੁਸੀਂ ਦੇਖ ਸਕਦੇ ਹੋ ਕਿ ਪਾਣੀ ਦਾ ਡਿਸਚਾਰਜ ਹੈ ਜਿਹੜਾ ਪਹਿਲੇ ਨਾਲੋਂ ਕਾਫੀ ਪੱਧਰ ਦਾ ਜਿਹੜਾ ਵਧਾ ਦਿੱਤਾ ਗਿਆ, ਡਿਸਚਾਰਜ ਕਾਫੀ ਵਧਾ ਦਿੱਤਾ ਗਿਆ, ਜਿਹਦੇ ਨਾਲ ਸਰਕਾਰ ਦੀ ਜਿਹੜੀ ਮਨਸ਼ਾ ਆ ਉਹ ਕਿਤੇ ਨਾ ਕਿਤੇ ਸਾਫ਼ ਹੋ ਜਾਂਦੀ ਹੈ ਕਿ ਉਸ ਦਿਨ ਜਿਹੜਾ ਇੱਕ ਪ੍ਰੋਪੋਗੈਂਡਾ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਕਿ ਡਿਸਚਾਰਜ ਜਿਹੜਾ ਪਾਣੀ ਦਾ ਬਹੁਤ ਘੱਟ ਬੁੱਢੇ ਨਾਲੇ ਦੇ ਵਿੱਚ ਆ ਰਿਹਾ, ਕਿਉਂਕਿ ਤਿੰਨ ਦਸੰਬਰ ਦੇ ਅੰਦੋਲਨ ਤੋਂ ਬਾਅਦ ਸੱਤ ਦਿਨ ਦਾ ਸਮਾਂ ਜਿਹੜਾ ਆ ਪ੍ਰਸ਼ਾਸਨ ਵੱਲੋਂ ਲਿਆ ਗਿਆ ਸੀਗਾ ਕਿ ਸੱਤ ਦਿਨ ਦੇ ਅੰਦਰ ਅੰਦਰ ਜਿਹੜੀ ਸਥਿਤੀ ਹੈ ਉਹਨੂੰ ਅਸੀਂ ਸੁਧਾਰਾਂਗੇ, ਲੇਕਿਨ ਗਰਾਊਂਡ ਲੈਵਲ ਤੇ ਅਗਰ ਦੇਖਾਂਗੇ ਤਾਂ ਸੁਧਾਰ ਦੀ ਬਜਾਏ ਜਿਹੜੀ ਸਥਿਤੀ ਹੈ ਵਿਗੜਦੀ ਹੋਈ ਦਿਖਾਈ ਦੇ ਰਹੀ ਹੈ, ਕਿਉਂਕਿ ਡਿਸਚਾਰਜ ਜਿਹੜਾ ਹੈ ਪਹਿਲਾਂ ਨਾਲੋਂ ਬਹੁਤ ਜ਼ਿਆਦਾ ਵਧਾ ਦਿੱਤਾ ਗਿਆ ਹੈ। ਤਸਵੀਰਾਂ ਦੇ ਵਿੱਚ ਤੁਸੀਂ ਸਾਫ਼ ਤੌਰ ਤੇ ਦੇਖ ਸਕਦੇ ਹੋ ਕਿ ਬਿਲਕੁਲ ਗੰਦਲਾ ਪਾਣੀ ਹੈ ਜਿਹੜਾ, ਕੈਮੀਕਲ ਕੰਟੈਮੀਨੇਟਡ ਪਾਣੀ ਜਿਹੜਾ ਇੱਥੇ ਆ ਰਿਹਾ।
ਉੱਥੇ ਹੀ ਪ੍ਰਸ਼ਾਸਨ ਬਹੁਤ ਵੱਡੇ ਵੱਡੇ ਦਾਅਵੇ ਕਰਦਾ ਹੈ ਕਿ ਸਾਡੀ ਨੀਅਤ ਸਾਫ਼ ਹੈ, ਕਰੋੜਾਂ ਦੀ ਗਿਣਤੀ ਦੇ ਵਿੱਚ ਇੱਥੇ ਜਿਹੜਾ ਰੁਪਈਆ ਉਹ ਖਰਚਿਆ ਜਾ ਚੁੱਕਿਆ, ਕਰੋੜਾਂ ਰੁਪਈਏ ਇੱਥੇ ਖਰਚ ਹੋ ਚੁੱਕੇ ਨੇ ਇਸ ਪ੍ਰੋਜੈਕਟ ਤੇ, ਲੇਕਿਨ ਇਹ ਬੁੱਢਾ ਦਰਿਆ, ਉਹ ਦਰਿਆ ਜਿਹੜਾ ਸਾਡੇ ਟੈਕਸਾਂ ਦਾ ਕਰੋੜਾਂ ਰੁਪਈਆ ਹਜਮ ਕਰ ਗਿਆ, ਲੇਕਿਨ ਸੂਰਤ ਇਹਦੀ ਜਿਉਂ ਦੀ ਤਿਉਂ ਬਣੀ ਹੋਈ ਹੈ। ਸਰਕਾਰਾਂ ਤੇ ਔਰ ਜਿਹੜੇ ਸਰਕਾਰੀ ਨੁਮਾਇੰਦੇ ਆ ਉਹਨਾਂ ਦੀ ਨੀਅਤ ਤੇ ਬਹੁਤ ਵੱਡਾ ਸਵਾਲੀਆ ਨਿਸ਼ਾਨ ਜਿਹੜਾ ਆ ਬੁੱਢਾ ਦਰਿਆ ਖੜਾ ਕਰ ਦਿੰਦਾ, ਕਿਉਂਕਿ ਅੱਜ ਦੀਆਂ ਤਸਵੀਰਾਂ ਕਿਤੇ ਨਾ ਕਿਤੇ ਸਾਰਿਆਂ ਦੀਆਂ ਨੀਤਾਂ ਨੂੰ ਸਾਫ਼ ਕਰ ਦਿੰਦੀ ਹੈ। ਜਿਹੜਾ ਪੰਜਾਬ ਦੇ ਲੋਕ ਨੇ ਪਾਣੀ ਦੀ ਜੰਗ ਇੱਕ ਨਵੇਂ ਸਿਰਿਓਂ ਵਿੱਢੀ ਹੈ, ਇੱਕ ਨਵਾਂ ਅੰਦੋਲਨ ਜਿਹੜਾ ਪੰਜਾਬ ਦੇ ਵਿੱਚ ਖੜਾ ਹੋ ਗਿਆ, ਆਪਣੇ ਭਵਿੱਖ ਨੂੰ, ਆਪਣੇ ਆਉਣ ਵਾਲੇ ਜਿਹੜੀ ਜਨਰੇਸ਼ਨ ਹੈ ਉਸ ਦੇ ਭਵਿੱਖ ਨੂੰ ਸਵਾਰਨ ਦੇ ਲਈ ਪਾਣੀਆਂ ਦੀ ਜੰਗ ਜਿਹੜੀ ਹੈ ਉਹ ਲੜਨ ਦੀ ਤਿਆਰੀ ਕੀਤੀ ਗਈ ਹੈ, ਜਿਸ ਦਾ ਜਵਾਬ ਪ੍ਰਵਾਸੀਆਂ ਨੇ ਵੀ ਵੱਡੇ ਗਿਣਤੀ ਦੇ ਵਿੱਚ ਇਕੱਠੇ ਹੋ ਕੇ ਦਿੱਤਾ ਸੀਗਾ। ਲੇਕਿਨ ਸਵਾਲ ਇਹ ਉੱਠਦਾ ਹੈ ਕਿ ਪੰਜਾਬੀਆਂ ਨੇ ਜਿਹੜੀ ਜੰਗ ਵਿੱਢੀ ਉਹ ਤਾਂ ਬਿਲਕੁਲ ਜਾਇਜ਼ ਜੰਗ ਹੈ, ਕਿਉਂਕਿ ਪਾਣੀ ਸਾਰਿਆਂ ਦੀ ਜ਼ਰੂਰਤ ਹੈ, ਚਾਹੇ ਉਹ ਪ੍ਰਵਾਸੀ ਹੋਵੇ, ਚਾਹੇ ਉਹ ਪੰਜਾਬੀ ਹੋਵੇ, ਚਾਹੇ ਉਹ ਇੰਡਸਟਰੀਅਲਿਸਟ ਹੈ, ਚਾਹੇ ਉਹ ਕੋਈ ਸਰਕਾਰੀ ਨੁਮਾਇੰਦਾ ਹੈ, ਪਾਣੀ ਤਾਂ ਸਾਰਿਆਂ ਨੇ ਪੀਣਾ। ਲੇਕਿਨ ਅਗਰ ਸਥਿਤੀ ਅਜਿਹੀ ਰਹੇਗੀ ਤਾਂ ਆਉਣ ਵਾਲਾ ਫਿਊਚਰ ਹੈ ਜਿਹੜਾ ਉਹ ਸਾਡਾ ਸਾਰਿਆਂ ਦਾ ਆਪਾਂ ਆਪਣੇ ਹੱਥੀਂ ਹਨੇਰੇ ਵੱਲ ਨੂੰ ਧੱਕਦੇ ਹੋਏ ਨਜ਼ਰ ਆ ਰਹੇ ਹਾਂ। ਸਥਿਤੀ ਤੁਸੀਂ ਦੇਖ ਸਕਦੇ ਹੋ। ਸੋ ਕਲੋਜ਼ਅਪ ਦਿਖਾ ਰਹੇ ਆ ਤੁਹਾਨੂੰ, ਨੇੜੇ ਹੋ ਕੇ ਦਿਖਾ ਰਹੇ ਆ, ਬਿਲਕੁਲ ਰੰਗੀਨ ਜਿਹੜਾ ਪਾਣੀ ਆ, ਕਾਫੀ ਗੰਦਲਾ ਜਿਹੜਾ ਬਰਾਊਨਿਸ਼ ਪਾਣੀ ਇੱਥੇ ਆ ਰਿਹਾ। ਅਗਰ ਐਸਟੀਪੀ ਪਲਾਂਟ ਦੇ ਅੰਦਰ ਸਾਰਾ ਕੁਝ ਸਹੀ ਹੈ, ਕਿਉਂਕਿ ਅਸੀਂ ਇੱਕ ਸਟੋਰੀ ਐਸਟੀਪੀ ਪਲਾਂਟ ਦੇ ਅੰਦਰ ਜਾ ਕੇ ਵੀ ਕੀਤੀ ਸੀਗੀ, ਅੰਦਰੋਂ ਪਾਣੀ ਪ੍ਰਸ਼ਾਸਨ ਵੱਲੋਂ ਜਿਹੜਾ ਸਾਨੂੰ ਪੂਰਾ ਸਾਫ਼ ਦਿਖਾਇਆ ਗਿਆ, ਲੇਕਿਨ ਅੱਜ ਦੀਆਂ ਤਸਵੀਰਾਂ ਇਹ ਬਿਲਕੁਲ ਸਾਫ਼ ਕਰ ਦਿੰਦੀਆਂ ਨੇ ਕਿ ਉਸ ਦਿਨ ਜਿਹੜੀ ਤਸਵੀਰ ਪ੍ਰਸ਼ਾਸਨ ਵੱਲੋਂ ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ ਹੈ, ਕਿਤੇ ਨਾ ਕਿਤੇ ਇੱਕ ਮੁਖੌਟਾ ਜਿਹੜਾ ਆ ਉਹ ਲਾਇਆ ਗਿਆ ਸੀਗਾ ਪ੍ਰਸ਼ਾਸਨ ਵੱਲੋਂ, ਲੇਕਿਨ ਉਹ ਮੁਖੌਟਾ ਅੱਜ ਉਤਰਨ ਤੋਂ ਬਾਅਦ ਅਸਲੀ ਚਿਹਰਾ ਪ੍ਰਸ਼ਾਸਨ ਦਾ ਸਾਰਿਆਂ ਦੇ ਸਾਹਮਣੇ ਅਸੀਂ ਉਜਾਗਰ ਕੀਤਾ ਹੈ। ਪੂਰਾ ਗੰਦਲਾ ਪਾਣੀ ਜਿਹੜਾ ਬੁੱਢੇ ਨਾਲੇ ਦੇ ਵਿੱਚ ਜਿਹੜਾ ਸਿੱਧੇ ਤੌਰ ਤੇ ਸੁੱਟਿਆ ਜਾ ਰਿਹਾ, ਔਰ ਕਿਤੇ ਨਾ ਕਿਤੇ ਹੋ ਸਕਦਾ ਕਿ ਇਹ ਪਾਣੀ ਹੈ ਜਿਹੜਾ ਅਨਟਰੀਟਡ ਹੋਵੇ, ਕਿਉਂਕਿ ਬਹੁਤ ਹੀ ਕਲਰਫੁੱਲ ਪਾਣੀ ਹੈ ਜਿਹੜਾ, ਬਰਾਊਨ ਕਲਰ ਦਾ ਪਾਣੀ ਤੁਸੀਂ ਦੇਖ ਰਹੇ ਹੋ ਕਿ ਸਿੱਧਾ ਇਹਦੇ ਵਿੱਚ ਆ ਰਿਹਾ, ਜਿਹਦੇ 'ਚ ਕੁਝ ਤੂੜੀ ਦੇ ਕਣ ਵੀ ਤੁਸੀਂ ਦੇਖ ਸਕਦੇ ਹੋ, ਕਿਤੇ ਨਾ ਕਿਤੇ ਡੇਅਰੀ ਦਾ ਪਾਣੀ ਵੀ ਜਿਹੜਾ ਮਿਕਸ ਹੋ ਕੇ ਆਉਂਦਾ ਹੈ, ਕਿਉਂਕਿ ਬਹੁਤ ਸਾਰੇ ਤੱਤ ਨੇ ਜਿਹੜੇ ਇਸ ਪਾਣੀ ਨੂੰ ਗੰਦਲਾ ਕਰਦੇ ਨੇ। ਡੇਅਰੀ ਕੰਪਲੈਕਸਸ ਦਾ ਪਾਣੀ ਹੈ ਜਿਹੜਾ ਉਹ ਵੀ ਬੁੱਢੇ ਦੇ ਵਿੱਚ ਡਾਇਰੈਕਟ ਡਿਸਚਾਰਜ ਕੀਤਾ ਜਾਂਦਾ ਹੈ, ਡਾਈਂਗਾਂ ਦਾ ਪਾਣੀ ਆ, ਹੋਰ ਇੰਡਸਟਰੀਜ਼ ਨੇ ਜਿਹੜੀਆਂ ਉਹਨਾਂ ਦਾ ਪਾਣੀ ਵੀ ਜਿਹੜਾ ਬੁੱਢੇ ਦੇ ਵਿੱਚ ਸੁੱਟਿਆ ਜਾਂਦਾ। ਔਰ ਓਵਰਆਲ ਜਿਹੜਾ ਆ ਅਸੀਂ ਸਾਰੇ ਰਲ ਕੇ ਆਪਣਾ ਜਿਹੜਾ ਪੀਣ ਵਾਲਾ ਪਾਣੀ ਆ ਉਹਨੂੰ ਹੀ ਦੂਸ਼ਿਤ ਕਰ ਰਹੇ ਆ। ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਵੱਡੀ ਗਿਣਤੀ ਦੇ ਵਿੱਚ ਪੰਜਾਬ ਦੇ ਵਿੱਚ ਕੈਂਸਰ ਦੇ ਪੀੜਿਤ ਜਿਹੜੇ ਨੇ ਉਹ ਦੇਖਣ ਨੂੰ ਮਿਲਣਗੇ, ਕਿਉਂਕਿ ਪਾਣੀ ਜਿਹੜਾ ਕੈਮੀਕਲ ਕੰਟੈਮੀਨੇਸ਼ਨ ਦੇ ਨਾਲ ਕੈਂਸਰ ਦਾ ਕਾਰਕ ਬਣ ਰਿਹਾ। ਕਈ ਲੋਕਾਂ ਦੇ ਵਿੱਚ ਕੈਂਸਰ ਦਾ ਰੋਗ ਜਿਹੜਾ ਉਹ ਦੇਖਣ ਨੂੰ ਮਿਲਿਆ ਵੀ ਹੈ ਪਿਛਲੇ ਦਿਨਾਂ ਦੇ ਵਿੱਚ।